ਹੈਲੋ ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਅਜਿਹੀ ਚੀਜ਼ ਦੇ ਉੱਪਰ ਡਿਸਕਸ ਕਰਨ ਵਾਲੇ ਹਾਂ ਜਿਹੜੀ ਕਿ ਬਿਮਾਰੀਆਂ ਦੀ ਜੜ੍ਹ ਹੈ, ਜਿੱਥੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਤੁਸੀਂ ਬਹੁਤ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋਵੋਗੇ, ਕਿਉਂਕਿ ਜਦੋਂ ਅੰਗਰੇਜ਼ੀ ਦਵਾਈ ਲੈਂਦੇ ਹਾਂ ਉਸ ਟਾਈਮ ਠੀਕ ਰਹਿੰਦੇ ਹਾਂ ਅਤੇ ਜਦੋਂ ਉਹਨੂੰ ਛੱਡ ਦਿੰਦੇ ਹਾਂ ਫਿਰ ਫਿਰ ਉਹੀ ਹਾਲ ਹੁੰਦਾ। ਅੱਜ ਮੈਂ ਤੁਹਾਨੂੰ ਇੱਕ ਇੱਦਾਂ ਦਾ ਦੇਸੀ ਨੁਸਖਾ ਦੱਸੂੰਗੀ, ਨਾ ਤਾਂ ਉਹਦਾ ਕੋਈ ਸਾਈਡ ਇਫੈਕਟ ਹੈ ਅਤੇ ਨਾ ਉਹ ਕੋਈ ਜ਼ਿਆਦਾ ਮਹਿੰਗਾ, ਬਹੁਤ ਹੀ ਈਜੀ ਤਰੀਕੇ ਦੇ ਨਾਲ ਤੁਸੀਂ ਉਹਨੂੰ ਘਰ ਵਿੱਚ ਤਿਆਰ ਕਰ ਸਕਦੇ ਹੋ। ਮੈਂ ਸਭ ਤੋਂ ਜਿਹੜੀ ਮੇਨ ਬਿਮਾਰੀ ਦਾ ਨਾਂ ਲੈਣਾ ਚਾਹੁੰਦੀ ਹਾਂ ਉਹ ਹੈਗੀ ਕਬਜ਼, ਕਿਉਂਕਿ ਲੀਵਰ ਦਾ ਫੈਟੀ ਹੋਣਾ, ਪੇਟ ਦੀਆਂ ਬਿਮਾਰੀਆਂ, ਬਦਹਜ਼ਮੀ, ਪੇਟ ਦਾ ਭਾਰੀਪਣ, ਪੇਟ ਵਧਣਾ, ਇਹ ਸਾਰੀਆਂ ਬਿਮਾਰੀਆਂ ਨਾਲ ਮਤਲਬ ਕਿ ਸੁਸਤੀ ਹੋਣੀ, ਇਹ ਕਬਜ਼ ਨਾਲ ਹੀ ਹੁੰਦੀਆਂ ਨੇ। ਅਤੇ ਕਬਜ਼ ਦਾ ਅੰਗਰੇਜ਼ੀ ਦਵਾਈਆਂ ਨਾ ਤੁਸੀਂ ਜਿੰਨੀਆਂ ਮਰਜ਼ੀ ਲੈ ਚਲੋ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਜਿੰਨੇ ਦਿਨ ਲਓਗੇ ਉਨੇ ਦਿਨ ਫਾਇਦਾ ਹੋਏਗਾ, ਬਾਅਦ ਤੋਂ ਉਹੀ ਦਾ ਉਹੀ ਹਾਲ। ਪਹਿਲਾਂ ਵੀ ਮੈਂ ਇਹ ਵੀਡੀਓ ਪਾਈ ਸੀਗੀ, ਉਹ ਵੀ ਕਾਫੀ ਫਰੈਂਡ ਨੇ ਨਾ ਪਸੰਦ ਕੀਤੀ ਅਤੇ ਹੁਣ ਵੀ ਮੈਨੂੰ ਕਾਫੀ ਪੁੱਛ ਰਹੇ ਸੀਗੇ ਵੀ ਕਬਜ਼ ਦੀ ਜਿਹੜੀ ਤੁਸੀਂ ਉਹ ਹੈ ਉਹਦੇ ਬਾਰੇ ਸਾਨੂੰ ਪ੍ਰੋਪਰ ਦੱਸੋ। ਉਸ ਟਾਈਮ ਮੈਂ ਸਿਰਫ ਪਾਊਡਰ ਜਿਹੜਾ ਬਣਾਇਆ ਹੋਇਆ ਸੀ ਉਹੀ ਦੱਸਿਆ ਸੀਗਾ। ਦੇਖੋ ਇਹ ਯੂਜ਼ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂਗੀ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਿਹੜੀ ਚੀਜ਼ ਹੁੰਦੀ ਹੈ, ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ, ਕੀ ਕੀ ਲੈਣੀ ਹੈ ਅਤੇ ਕਿਸ ਤਰੀਕੇ ਨਾਲ ਲੈਣੀ ਹੈ, ਅਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਹਾਂਜੀ, ਅਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈਗੀ ਇੱਕ ਤਾਂ ਸੌਂਫ। ਦੇਖੋ ਇਹ ਸੌਂਫ ਹੈਗੀ ਜਿਹੜੀ ਕਿ ਆਪਾਂ ਚਾਹ ਵਗੈਰਾ ਦੇ ਵਿੱਚ ਜਾਂ ਖਾਣ ਵਾਸਤੇ ਬਹੁਤ ਉਹ ਕਰਦੇ ਹਾਂ। ਸੌਂਫ ਦੀ ਤਾਸੀਰ ਠੰਡੀ ਹੁੰਦੀ ਹੈ, ਹੈ ਨਾ, ਕਾਫੀ ਜ਼ਿਆਦਾ ਇਹ ਬੈਨੀਫਿਟ ਹੈ। ਇਹ ਤਾਂ ਤੁਸੀਂ ਵੈਸੇ ਵੀ ਅਗਰ ਖਾਂਦੇ ਹੋ ਨਾ ਤਾਂ ਵੀ ਜਿਹਨਾਂ ਦੇ ਤੇਜ਼ਾਬ ਬਣਦਾ ਹਾਜ਼ਮੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈਗੀ। ਅਤੇ ਦੂਸਰੀ ਚੀਜ਼ ਆਪਾਂ ਨੇ ਲੈਣੀ ਹੈ ਸਰੀਂਹ ਦੇ ਪੱਤੇ। ਇਹ ਤੁਹਾਨੂੰ ਹੈ ਨਾ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਜਿੰਨੀ ਤੁਸੀਂ ਸੌਂਫ ਲੈਣੀ ਹੈ ਓਨੇ ਹੀ ਸਰੀਂਹ ਦੇ ਪੱਤੇ ਲੈਣੇ ਹੈ। ਇਹਨਾਂ ਨੂੰ ਚੰਗੇ ਤਰੀਕੇ ਨਾਲ ਸੁਕਾ ਲੈਣਾ। ਦੇਖੋ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਇਹ ਬਿਲਕੁਲ ਦੇਸੀ ਨੇਗੇ। ਜਿਹੜੀ ਸੌਂਫ ਹੈ ਦੇਖੋ ਇਹ ਵੀ ਆਪਾਂ ਆਮ ਖਾਂਦੇ ਹਾਂ, ਜਿਹਨੂੰ ਨਾ ਤੇਜ਼ਾਬ ਦਾ ਕੈਪਸੂਲ ਖਾਂਦੇ ਨੇ, ਮੈਂ ਉਹਨਾਂ ਨੂੰ ਪਹਿਲਾਂ ਦੱਸਿਆ ਵੀ ਤੁਸੀਂ ਸੌਂਫ ਅਤੇ ਮਿਸਰੀ ਹੈ ਜਿਹੜੀ ਧਾਗੇ ਵਾਲੀ, ਉਹਨੂੰ ਪੀਸ ਕੇ ਰੱਖ ਲਓ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚਾ ਲੈ ਲਓ। ਵੈਸੇ ਵੀ ਤੁਹਾਨੂੰ ਪੇਟ ਦੀਆਂ ਹਨਾ ਜਿਹੜੀਆਂ ਵੀ ਬਿਮਾਰੀਆਂ ਨੇ, ਹਾਜ਼ਮਾ ਹੁੰਦਾ, ਤੇਜ਼ਾਬ ਹੈ ਨਾ, ਇਹ ਕਾਫੀ ਠੀਕ ਕਰ ਦੇਗੀ। ਅਤੇ ਜਿਹੜੀ ਸਰੀਂਹ ਹੈਗਾ ਹੈ ਨਾ, ਇਹ ਵੀ ਇੱਕ ਮਤਲਬ ਕਿ ਜੜੀ ਬੂਟੀਆਂ ਦੀ ਤਰ੍ਹਾਂ ਵਰਤਿਆ ਜਾਣ ਵਾਲਾ। ਪਹਿਲਾਂ ਇਹ ਦਰੱਖਤ ਪਾਏ ਜਾਂਦੇ ਸੀਗੇ, ਹੁਣ ਕਿਤੇ ਕਿਤੇ ਰਹਿ ਗਏ ਨੇ ਹੈ ਨਾ, ਪਰ ਜਿਨ੍ਹਾਂ ਨੂੰ ਪਤਾ ਹੈ ਨਾ ਉਹਨਾਂ ਨੇ ਇਹਦੀਆਂ ਦਵਾਈਆਂ ਬਣਾ ਲਈਆਂ। ਅਤੇ ਇਹਨਾਂ ਦੋਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਤੁਸੀਂ ਲੈਣਾ, ਬਰਾਬਰ ਮਾਤਰਾ ਦੇ ਵਿੱਚ ਲੈ ਕੇ ਥੋੜ੍ਹੀ ਜਿਹੀ ਧੁੱਪ ਲਗਾ ਕੇ ਇਹਨਾਂ ਨੂੰ ਤੁਸੀਂ ਨੇ ਪੀਸ ਲੈਣਾ, ਕਿਸੇ ਵੀ ਮਿਕਸੀ ਵਗੈਰਾ 'ਚ ਪੀਸ ਲੈਣਾ ਚੰਗੇ ਤਰੀਕੇ ਦੇ ਨਾਲ। ਫਿਰ ਇਹਨੂੰ ਸਾਣ ਲੈਣਾ, ਸਾਣ ਕੇ ਕਿਸੇ ਵੀ ਹੈ ਨਾ ਬਰਤਨ ਦੇ ਵਿੱਚ ਤੁਸੀਂ ਪਾ ਲਿਓ। ਫਿਰ ਇਹਦੇ ਵਿੱਚ ਤੁਸੀਂ ਨੇ ਅੱਧਾ ਚਮਚ ਕਾਲੇ ਨਮਕ ਦਾ ਪਾਉਣਾ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦੱਸਿਆ ਸੀਗਾ, ਦੇਖੋ ਦੋ ਸੌ ਗ੍ਰਾਮ ਤੁਸੀਂ ਹੈ ਨਾ ਸੌਂਫ ਲੈਤੀ ਹੈ, ਦੋ ਸੌ ਗ੍ਰਾਮ ਤੁਸੀਂ ਨੇ ਸਰੀਂ ਦੇ ਪੱਤੇ ਲੈਤੇ ਹੈ ਤੇ ਉਹਦੇ ਵਿੱਚ ਨਾ ਅੱਧੇ ਚਮਚ ਤੋਂ ਵੀ ਘੱਟ ਕਾਲਾ ਨਮਕ ਪਾਉਣਾ। ਸਿਰਫ ਇਹੀ ਤਿੰਨ ਚੀਜ਼ਾਂ ਨੇਗੀਆਂ ਜਿਨ੍ਹਾਂ ਨੂੰ ਤੁਸੀਂ ਨੇ ਪੀਸ ਕੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਕਿਸੇ ਸੀਸੀ ਦੇ ਵਿੱਚ ਜਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਸ਼ਾਮ ਨੂੰ ਇਹਨੂੰ ਲੈਣ ਦਾ ਤਰੀਕਾ ਹੁਣ ਮੈਂ ਤੁਹਾਨੂੰ ਪ੍ਰੋਪਰ ਦੱਸਦੀ ਹਾਂ। ਦੇਖੋ, ਹਰ ਇੱਕ ਤੁਹਾਡੀ ਜਿੰਨਾ ਵੀ ਪੇਟ ਦੀ ਪ੍ਰੋਬਲਮ ਹੈ, ਕਬਜ਼ ਰਹਿੰਦੀ ਹੈ, ਭਾਰੀਪਨ ਰਹਿੰਦਾ ਹੈ ਨਾ, ਕਿਉਂਕਿ ਸਵੇਰੇ ਜਾਂਦੇ ਜਦੋਂ ਪੇਟ ਸਾਫ਼ ਨਾ ਹੋਵੇ ਤਾਂ ਸਾਰਾ ਦਿਨ ਸੁਸਤੀ ਰਹਿੰਦੀ ਹੈਗੀ। ਮੈਂ ਗਰੰਟੀ ਨਾਲ ਸੌ ਪਰਸੈਂਟ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਜਦੋਂ ਪਹਿਲੇ ਦਿਨ ਹੀ ਤੋਂ ਤੁਹਾਨੂੰ ਕਾਫੀ ਫਰਕ ਪੈ ਜਾਏਗਾ, ਪਰ ਜਦੋਂ ਤੁਸੀਂ ਪੰਜ ਚਾਰ ਦਿਨ ਲਾਓਗੇ ਲਗਾਤਾਰ ਤਾਂ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਤੇ ਤੁਸੀਂ ਸ਼ਾਮ ਨੂੰ ਦੁੱਧ ਗਰਮ ਕਰ ਲੈਣਾ। ਦੁੱਧ ਗਰਮ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚ ਤੁਸੀਂ ਸ਼ੱਕਰ ਪਾ ਲੈਣੀ ਹੈ। ਫਿਰ ਇਹਨੂੰ ਇੱਕ ਚਮਚ ਕੌਲੀ ਦੇ ਵਿੱਚ, ਅਗਰ ਤੁਸੀਂ ਵੱਡੇ ਹੋ, ਪੰਦਰਾਂ ਸਾਲ ਤੋਂ ਉੱਪਰ ਹੋ, ਤਾਂ ਤੁਸੀਂ ਇੱਕ ਚਮਚ, ਅਗਰ ਛੋਟੀ ਏਜ ਦੇ ਹੋ ਤਾਂ ਤੁਸੀਂ ਚੁਟਕੀ, ਮਤਲਬ ਕਿ ਇੱਕ ਜਾਂ ਦੋ ਚੁਟਕੀਆਂ ਉਹਨੂੰ ਦੇ ਸਕਦੇ ਹੋ। ਤਾਂ ਤੁਸੀਂ ਕੌਲੀ ਦੇ ਵਿੱਚ ਪਹਿਲਾਂ ਇੱਕ ਚਮਚ ਪਾ ਲੈਣਾ, ਜ਼ਿਆਦਾ ਵੀ ਨਹੀਂ, ਹਲਕਾ ਜਿਹਾ ਇੱਕ ਚਮਚ ਪਾ ਲੈਣਾ। ਤਾਂ ਉਸਨੂੰ ਚੰਗੇ ਤਰੀਕੇ ਦੇ ਨਾਲ ਦੁੱਧ ਪਾ ਕੇ ਘੋਲ ਲੈਣਾ, ਘੋਲ ਕੇ ਫਿਰ ਉਹਨੂੰ ਪੀ ਲੈਣਾ। ਫਿਰ ਜਿਹੜਾ ਹੋਰ ਦੁੱਧ, ਅੱਧਾ ਕੁ ਗਲਾਸ ਦੁੱਧ ਤਾਂ ਤੁਸੀਂ ਲੈ ਲਿਓ, ਫਿਰ ਹੋਰ ਥੋੜ੍ਹਾ ਜਿਹਾ ਦੁੱਧ ਪਾ ਕੇ ਉਹ ਵੀ ਉੱਪਰ ਦੀ ਪੀ ਲੈਣਾ। ਕਮ ਸੇ ਕਮ ਦੁੱਧ ਤੁਹਾਡਾ ਹੈ ਨਾ ਵਧੀਆ ਗਰਮ ਹੋਵੇ, ਜਿੱਦਾਂ ਕਿ ਆਪਾਂ ਚਾਹ ਪੀਂਦੇ ਹੁੰਦੇ ਹਾਂ, ਓਨਾ ਕੁ ਗਰਮ ਦੁੱਧ ਹੋਵੇ, ਫਿਰ ਹੀ ਜ਼ਿਆਦਾ ਤੁਹਾਨੂੰ ਇਹ ਫਾਇਦਾ ਹੋਏਗਾ। ਬਸ ਖਾਣਾ ਖਾਣ ਤੋਂ ਬਾਅਦ ਜਦੋਂ ਤੁਸੀਂ ਸੌਣਾ, ਉਸ ਟਾਈਮ ਇਹ ਲੈਣੀ ਹੈ। ਪ੍ਰੋਪਰ ਤੁਸੀਂ ਲਓਗੇ, ਦਸ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਕਬਜ਼ ਦੀ ਬਿਮਾਰੀ ਤੋਂ ਬਿਲਕੁਲ ਹੈ ਨਾ ਰਾਹਤ ਪਾ ਸਕਦੇ ਹੋ। ਉਹ ਕਹਿੰਦੇ ਹੁੰਦੇ ਨੇ ਨਾ, ਤੁਸੀਂ ਆਮ ਮਸ਼ਹੂਰੀਆਂ ਸੁਣੀਆਂ ਨੇਗੀਆਂ, ਪੇਟ ਸਫਾ ਹਰ ਰੋਗ ਦਫਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਸ ਨੁਸਖੇ ਨੂੰ ਤੁਸੀਂ ਜ਼ਰੂਰ ਟਰਾਈ ਕਰਨਾ, ਤੁਹਾਨੂੰ ਹੰਡਰਡ ਪਰਸੈਂਟ ਤੋਂ ਵੀ ਉੱਪਰ ਫਾਇਦਾ ਹੋਊਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਜਾਂ ਗੋਲੀ ਲੈਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਣਾ। ਇਹ ਨਾ ਗੋਡੇ, ਬਾਹਾਂ, ਕੂਹਣੀਆਂ ਜਾਂ ਆਪਣੀ ਹੈ ਨਾ ਗਰਦਨ ਦੇ ਵਿੱਚ ਕਾਫੀ ਪੇਨ ਹੁੰਦੀ ਰਹਿੰਦੀ ਹੈ। ਤੇ ਇੱਕ ਪਾਕਿਸਤਾਨ ਤੋਂ ਵੀਰ ਜੀ ਜੁੜੇ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਹੈ ਨਾ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੇ ਦੋਨਾਂ ਦੇ ਗੋਡੇ ਨਾ ਕਾਫੀ ਦਰਦ ਕਰਦੇ ਆ ਤੇ ਉਹਨਾਂ ਨੂੰ ਸੋਜਿਸ਼ ਵੀ ਆਉਂਦੀ ਹੈਗੀ। ਜਿੱਦਾਂ ਜਿੱਦਾਂ ਪ੍ਰੋਪਰ ਅੱਜ ਮੈਂ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਈ ਹਾਂ, ਇਹ ਵੀਡੀਓ ਤੁਹਾਡੇ ਵਾਸਤੇ ਇੰਨੀ ਖਾਸ ਹੋਣ ਵਾਲੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸੂੰਗੀ, ਅਗਰ ਤੁਸੀਂ ਇੱਦਾਂ ਆਪਣਾ ਆਪਣਾ ਟਰੀਟਮੈਂਟ ਕਰੋਗੇ ਤਾਂ ਤੁਹਾਨੂੰ ਕੋਈ ਵੀ ਪੇਨ ਕਿਲਰ ਲੈਣ ਦੀ ਜ਼ਰੂਰਤ ਨਹੀਂ ਪੈਣੀ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਖਾਣ ਤੋਂ, ਕਿਉਂਕਿ ਬਾਹਰੋਂ ਜਿਹੜੀ ਆਪਾਂ ਚੀਜ਼ ਲਗਾਉਂਦੇ ਹਾਂ ਉਹਦੇ ਨਾਲੋਂ ਜਿਹੜੀ ਆਪਾਂ ਅੰਦਰ ਚੀਜ਼ ਹੈ ਨਾ ਆਪਣੇ ਸਰੀਰ ਦੇ ਵਿੱਚ ਜਾਂਦੀ ਹੈ, ਕਿਉਂਕਿ ਜਿਹੜਾ ਇਹ ਗੋਡੇ ਦੇ ਵਿੱਚ ਗਰੀਸ ਖਤਮ ਹੋ ਜਾਣਾ, ਪੇਨ ਹੋਣੀ, ਇਹ ਆਪਣੀ ਬਾਡੀ ਦੇ ਅੰਦਰੋਂ ਹੁੰਦਾ, ਕਿਉਂਕਿ ਕਮਜ਼ੋਰੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਦੇਖੋ ਵਿਟਾਮਿਨ ਡੀ, ਬੀ ਟਵੈਲਵ ਦੀ ਘਾਟ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਖਾਣੇ ਵੀ ਆਪਣੇ ਬਿਲਕੁਲ ਬੇਕਾਰ ਹੋ ਚੁੱਕੇ ਨੇ। ਫਾਸਟ ਫੂਡ, ਆਇਲੀ ਚੀਜ਼ਾਂ ਹੈ ਨਾ, ਜ਼ਿਆਦਾ ਤਲਿਆ ਫਲਿਆ ਆਪਾਂ ਜਿਹੜਾ ਵੀ ਕੁਛ ਮਿਲਦਾ ਹੈ ਨਾ ਖਾਈ ਜਾਂਦੇ ਹਾਂ। ਅਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਮੇਥੇ ਦਾਣੇ ਲੈ ਲੈਣੀ ਹੈ, ਜਿਹੜੇ ਯੈਲੋ ਕਲਰ ਦੇ, ਪੀਲੇ ਰੰਗ ਦੇ ਮੇਥੇ ਹੁੰਦੇ ਨੇ ਹੈ ਨਾ, ਆਪਾਂ ਬੀਜਦੇ ਹੁੰਦੇ ਹਾਂ ਸਰਦੀਆਂ ਦੇ ਵਿੱਚ, ਉਹਨਾਂ ਦੇ ਬੀਜ ਹੁੰਦੇ ਨੇ ਜਿਹੜੇ, ਉਹ ਲੈਣੇ ਹੈਗੇ। ਉਹਨਾਂ ਦਾ ਇੱਕ ਚਮਚ ਲੈ ਲੈਣਾ। ਇਹ ਸ਼ਾਮ ਤੋਂ ਹੀ ਆਪਾਂ ਨੇ ਆਪਣਾ ਟਰੀਟਮੈਂਟ ਸ਼ੁਰੂ ਕਰ ਦੇਣਾ ਹੈਗਾ, ਅੱਜ ਤੋਂ ਹੀ ਸਟਾਰਟ ਕਰ ਲਿਓ।
ਹਾਂਜੀ, ਜਿਹੜੇ ਮੇਥੇ ਨੇ ਉਹਨਾਂ ਦਾ ਇੱਕ ਚਮਚ ਲੈਣਾ ਤੇ ਇੱਕ ਗਲਾਸ ਕੱਚ ਦਾ ਪਾਣੀ ਦਾ ਭਰ ਲੈਣਾ ਤੁਸੀਂ ਨੇ। ਉਹ ਪਾਣੀ ਦੇ ਵਿੱਚ ਪਾਣੀ ਸਿੰਪਲ ਲੈਣਾ, ਫਰਿੱਜ ਵਾਲਾ ਨਹੀਂ ਲੈਣਾ। ਉਹ ਜਿਹੜਾ ਮੇਥਿਆਂ ਦਾ ਹੈ ਨਾ ਇੱਕ ਚਮਚ ਤੁਸੀਂ ਲਓਗੇ ਬੀਜਾਂ ਦਾ, ਉਹਨੂੰ ਗਲਾਸ ਦੇ ਵਿੱਚ ਪਾ ਲੈਣਾ ਤੇ ਇੱਕ ਚੁਟਕੀ, ਇੱਕ ਪਿੰਚ ਲਗਾ ਲਓ ਤੁਸੀਂ ਅਜਮੈਨ ਦਾ ਲੈ ਲੈਣਾ ਹੈਗਾ, ਉਹਨੂੰ ਵੀ ਤੁਸੀਂ ਨੇ ਉਸੇ ਗਲਾਸ ਦੇ ਵਿੱਚ ਪਾ ਲੈਣਾ ਹੈਗਾ ਤੇ ਇਹਨਾਂ ਨੂੰ ਨਾ ਸ਼ਾਮ ਨੂੰ ਤੁਸੀਂ ਨੇ ਭਿਉਂ ਕੇ ਰੱਖ ਦੇਣਾ ਹੈਗਾ। ਇਹਦੇ ਵਿੱਚ ਤੁਸੀਂ ਕੋਸ਼ਿਸ਼ ਕਰਿਓ, ਅਗਰ ਪਾ ਸਕੋ ਤਾਂ ਇੱਕ ਜਾਂ ਦੋ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ, ਕਿਉਂਕਿ ਉਹਦੇ ਨਾਲ ਜ਼ਿਆਦਾ ਬੈਨੀਫਿਟ ਹੋਊਗਾ ਤੁਹਾਨੂੰ। ਇਹਨੂੰ ਸ਼ਾਮ ਨੂੰ ਭਿਉਂ ਕੇ ਰੱਖ ਦਿਓ ਤੇ ਮਾਰਨਿੰਗ ਟਾਈਮ ਇਹਨਾਂ ਨੂੰ ਚੰਗੇ ਤਰੀਕੇ ਨਾਲ ਪੀਸ ਲੈਣਾ। ਜਿਹੜੇ ਮੇਥੇ ਲਸਣ ਦੀ ਗਠੀ ਹੈਗੀ, ਇਹਨਾਂ ਨੂੰ ਤੁਸੀਂ ਨੇ ਪੁਣ ਲੈਣਾ, ਜਿਹੜਾ ਪਾਣੀ ਆ ਉਹਨੂੰ ਪੀ ਲੈਣਾ ਤੇ ਜਿਹੜੇ ਮੇਥੇ ਵਗੈਰਾ ਨੇ ਉਹਨੂੰ ਥੋੜਾ ਜਿਹਾ ਤੜਕਾ ਲਗਾ ਕੇ ਕਿਸੇ ਵੀ ਆਪਣੀ ਦਾਲ ਸਬਜ਼ੀ ਦੇ ਵਿੱਚ ਪਾ ਕੇ ਤੁਸੀਂ ਖਾ ਲਿਓ। ਅਗਰ ਤੁਸੀਂ ਇਸ ਨੂੰ ਮਹੀਨਾ ਇੱਕ ਪੀਓਗੇ ਤਾਂ ਤੁਹਾਡੇ ਜਿੰਨਾ ਵੀ ਹੈ ਨਾ, ਕਿਉਂਕਿ ਇਹ ਜਿਹੜੇ ਆਪਣੇ ਗੋਡੇ ਗਿੱਟੇ ਵਿੱਚ ਦਰਦ ਹੁੰਦਾ, ਇਹ ਯੂਰੀਆ ਜਿਹਨੂੰ ਆਪਾਂ ਕਹਿੰਦੇ ਹਾਂ ਯੂਰੀਆ ਆਪਣੇ ਵੱਧ ਗਿਆ ਹੈ ਨਾ, ਜਾਂ ਈ ਐਸ ਆਰ ਵੱਧ ਗਿਆ ਜਾਂ ਆਰ ਏ ਫੈਕਟਰ ਵੱਧ ਗਿਆ, ਇਹ ਚੀਜ਼ਾਂ ਨਾਲ ਹੁੰਦਾ, ਕਿਉਂਕਿ ਯੂਰੀਆ ਸਟਾਰਟਿੰਗ ਹੈ, ਫਿਰ ਉਸ ਤੋਂ ਬਾਅਦ ਈ ਐਸ ਆਰ ਤੇ ਫਿਰ ਆਰ ਏ ਫੈਕਟਰ ਗਠੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਦੂਸਰੀ ਗੱਲ, ਦੋ ਭਿੰਡੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਵੀ ਉੱਪਰੋਂ ਤੇ ਨੀਚੋਂ ਕੱਟ ਕੇ ਵਿਚਾਲੇ ਇੱਕ ਕੱਟ ਪਾ ਲੈਣਾ, ਇੱਕ ਕੱਚ ਦੇ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਉਹਨਾਂ ਨੂੰ ਭਿਉਂ ਕੇ ਰੱਖ ਦੇਣਾ। ਮਾਰਨਿੰਗ ਟਾਈਮ ਉਹਨਾਂ ਨੂੰ ਜਿਹੜੀ ਉਹਨਾਂ ਦੀਆਂ ਲਾਰਾਂ ਹੋਣਗੀਆਂ ਨਾ, ਜਿਹੜਾ ਲੇਸ ਜਿਹਾ ਹੁੰਦਾ, ਉਹਨੂੰ ਨਿਚੋੜ ਕੇ ਉਹਨੂੰ ਰੋਟੀ ਤੋਂ ਬਾਅਦ ਪੀਣਾ ਤੇ ਜਿਹੜਾ ਮੇਥਿਆਂ ਵਾਲਾ ਇਹਨੂੰ ਰੋਟੀ ਤੋਂ ਪਹਿਲਾਂ ਪੀਣਾ। ਇਹਦਾ ਹੋ ਗਿਆ ਦੇਖੋ ਤੁਹਾਡਾ ਪ੍ਰੋਪਰ ਟਰੀਟਮੈਂਟ ਜਿਹੜਾ ਤੁਸੀਂ ਨੇ ਖਾਣਾ। ਹਾਂਜੀ, ਦੇਖੋ ਇਹ ਆਪਾਂ ਨੇ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹ ਬਿਲਕੁਲ ਘਰੇਲੂ ਟਰੀਟਮੈਂਟ ਹੈ ਜਿਹੜਾ ਆਪਣੀ ਹੈ ਨਾ ਆਪਾਂ ਘਰ ਵਿੱਚ ਕਰ ਸਕਦੇ ਹਾਂ। ਤੇ ਦੂਸਰੀ ਗੱਲ ਮੈਂ ਤੁਹਾਨੂੰ ਕਹੂੰਗੀ, ਇੱਕ ਨਾ ਵਿਟਾਮਿਨ ਡੀ ਦੇ ਪਾਊਚ ਮਿਲਦੇ ਹੈਗੇ, ਤੁਸੀਂ ਮਾਰਕੀਟ ਦੇ ਵਿੱਚੋਂ ਕਿਤੇ ਵੀ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਜਿਨ੍ਹਾਂ ਨੂੰ ਵੀ ਗੋਡੇ ਗਿੱਟਿਆਂ ਦੇ ਵਿੱਚ ਨਾ ਪ੍ਰੋਬਲਮ ਹੈਗੀ, ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਦਰਦ ਕਰਦੇ ਆ ਨਾ, ਜਾਂ ਗਰੀਸ ਖਤਮ, ਕਿੱਦਾਂ ਵੀ ਇਹਨਾਂ ਦਾ ਕੋਈ ਵੀ ਪ੍ਰੋਬਲਮ ਹੈ, ਤਾਂ ਵਿਟਾਮਿਨ ਡੀ ਦੇ ਇੱਕ ਪਾਊਚ ਆਉਂਦੇ ਆ, ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਉਹਨੂੰ ਹਫ਼ਤੇ 'ਚ ਇੱਕ ਲੈਣਾ ਹੈਗਾ, ਪ੍ਰੋਪਰ ਲਿਓ। ਥੋੜਾ ਜਿਹਾ ਜਿਹੜੀ ਹੈ ਨਾ ਮਾਰਨਿੰਗ ਟਾਈਮ ਜਿਹੜੀ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਜਿੱਦਾਂ ਆਪਾਂ ਕਹਿੰਦੇ ਵੀ ਹੈ ਨਾ ਵਿਟਾਮਿਨ ਡੀ ਧੁੱਪ ਤੋਂ ਵੀ ਮਿਲਦੀ ਹੈ, ਇਹ ਨਹੀਂ ਹੈਗਾ ਵੀ ਆਪਾਂ ਕੜਾਕੇ ਦੀ ਧੁੱਪ ਦੇ ਵਿੱਚ ਬਹਿ ਜਾਂਗੇ। ਮਾਰਨਿੰਗ ਟਾਈਮ ਜਿਹੜੀ ਹੈ ਨਾ ਸਭ ਤੋਂ ਪਹਿਲਾਂ ਜਿੱਦਾਂ ਕਿ ਛੇ ਕੁ ਵਜੇ ਹੈ ਨਾ ਧੁੱਪ ਹੁੰਦੀ ਹੈ, ਉਹਦੇ ਵਿੱਚ ਬੈਠਣਾ ਤੁਸੀਂ, ਆਪਣੇ ਗੋਡੇ ਤੇ ਬਾਹਾਂ ਨੰਗੀਆਂ ਕਰਕੇ ਜਿਹੜਾ ਮੈਂ ਤੁਹਾਨੂੰ ਤੇਲ ਦੱਸਿਆ ਉਹ ਲਗਾ ਕੇ ਤੁਸੀਂ ਨੇ ਧੁੱਪ ਦੇ ਵਿੱਚ ਜ਼ਰੂਰ ਬੈਠਣਾ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੈਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਣੇ ਚੈਨਲ ਦਾ ਨਾਮ ਮਾਂ ਕਾ ਪਿਆਰ ਔਰ ਬਲੌਗ ਹੈ। ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਇੱਕ ਨਾ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਮੈਂ ਚੈਨਲ ਦੇ ਵਿੱਚ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਉਂਗੀ, ਅਗਰ ਤੁਸੀਂ ਉਹਨੂੰ ਬਣਾ ਲਓਗੇ ਫਿਰ ਤਾਂ ਉਦੋਂ ਵੀ ਰਾਮਬਾਣ ਇਲਾਜ ਹੈ ਤੁਹਾਡੇ ਲਈ। ਜਿਨ੍ਹਾਂ ਨੂੰ ਵੀ ਵੀਕਨੈਸ ਹੈਗੀ, ਗੋਡੇ ਗਿੱਟਿਆਂ ਦੇ ਵਿੱਚ ਪ੍ਰੋਬਲਮ ਹੈਗੀ, ਉਹ ਇੱਕ ਪਿੰਨੀ ਹੈ ਨਾ ਡੇਲੀ ਖਾਣੀ ਹੈ ਤੁਸੀਂ ਦੁੱਧ ਦੇ ਨਾਲ। ਉਹਦੀ ਮੈਂ ਰੈਸਪੀ ਦੀ ਹੈ ਨਾ ਵੀਡੀਓ ਹੈ ਜਿਹੜੀ ਉਹ ਤੁਹਾਨੂੰ ਲਿੰਕ ਵਿੱਚ ਪਾ ਦੂੰਗੀ। ਤੇ ਇੱਕ ਨਾ ਆਪਾਂ ਨੂੰ ਦੁਕਾਨ ਤੋਂ ਮੁਰੱਬਾ ਮਿਲ ਜਾਂਦਾ ਜਿਹਨੂੰ ਕਿ ਬਿਲ ਦਾ ਮੁਰੱਬਾ ਕਹਿੰਦੇ ਨੇ, ਇੱਕ ਤੁਸੀਂ ਉਹ ਵੀ ਲੈ ਕੇ ਖਾ ਸਕਦੇ ਹੋ, ਕਾਫੀ ਜ਼ਿਆਦਾ ਬੈਨੀਫਿਟ ਹੋ, ਕਿਉਂਕਿ ਖੁਰਾਕ ਦੇ ਨਾਲ ਹੀ ਬਾਡੀ ਠੀਕ ਹੋਊਗੀ।
ਹਾਂਜੀ, ਤੁਸੀਂ ਵੀ ਇਦਾਂ ਦੇ ਸਿਲਕੀ, ਸਮੂਥ ਤੇ ਲੰਬੇ ਸਟਰੋਂਗ ਵਾਲ ਪਾਉਣਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਖਾਸ ਲੈ ਕੇ ਆਈ ਹਾਂ, ਕਿਉਂਕਿ ਦੇਖੋ ਮਹਿੰਗੇ ਮਹਿੰਗੇ ਤੁਸੀਂ ਆਇਲ, ਮਹਿੰਗੇ ਮਹਿੰਗੇ ਸੀਰਮ ਵਗੈਰਾ ਤੁਸੀਂ ਯੂਜ਼ ਕਰਦੇ ਰਹਿੰਦੇ ਹੋ, ਉਹਨਾਂ ਦੀ ਜ਼ਰੂਰਤ ਨਹੀਂ ਹੈਗੀ। ਬਿਲਕੁਲ ਘਰ ਦੀਆਂ ਬਣੀਆਂ ਚੀਜ਼ਾਂ ਤੋਂ ਹੀ ਤੁਸੀਂ ਹੈ ਨਾ ਆਪਣੇ ਵਾਲਾਂ ਦੀ ਹਰ ਇੱਕ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋ। ਦੇਖੋ, ਅੱਜ ਬੇਟੀ ਦੇ ਸਿਰ ਤੇ ਮੈਂ ਲਗਾ ਕੇ ਵੀ ਤੁਹਾਨੂੰ ਦਿਖਾ ਰਹੀ ਹਾਂ ਤੇ ਬਿਲਕੁਲ ਹਨਾ ਜਿੱਦਾਂ ਕਿ ਆਪਾਂ ਕਿਸੇ ਪਾਰਲਰ ਵਿੱਚ ਜਾ ਕੇ ਸਮੂਥ ਸਟ੍ਰੇਟ ਕਰਵਾ ਕੇ ਆਉਣਾ, ਵਾਲ ਬਿਲਕੁਲ ਉਦਾਂ ਦੇ ਹੋ ਜਾਣਗੇ ਸਿਲਕੀ। ਤੇ ਕਿਸੇ ਵੀ ਤਰ੍ਹਾਂ ਦੀ ਡੈਂਡਰਫ ਹੈਗੀ, ਵਾਲ ਤੁਹਾਡੇ ਵੱਧ ਨਹੀਂ ਰਹੇ ਹੈ ਨਾ, ਰੁੱਖੇ ਰੁੱਖੇ ਹੁੰਦੇ ਨੇ, ਜਿੱਦਾਂ ਕਿ ਆਪਣੀ ਆਮ ਆਪਾਂ ਕਹਿ ਦਿੰਦੇ ਹਾਂ ਨਾ ਵੀ ਕਾਫੀ ਰੁੱਖੇ ਰੁੱਖੇ ਵਾਲ ਹੋ ਗਏ ਹੈ, ਤੇ ਇਹਨਾਂ ਸਾਰਿਆਂ ਦੀ ਪ੍ਰੋਬਲਮ ਦੂਰ ਕਰਨ ਵਾਸਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਖਾਸ ਲੈ ਕੇ ਆਈ ਹਾਂ। ਕੀ ਕੀ ਯੂਜ਼ ਕਰਨਾ ਹੈ, ਕਿਵੇਂ ਕਿਵੇਂ ਯੂਜ਼ ਕਰਨਾ ਹੈ, ਸਾਰਾ ਮੈਂ ਤੁਹਾਨੂੰ ਹਨਾ ਪੂਰਾ ਪ੍ਰੋਪਰ ਵੀਡੀਓ ਦੇ ਵਿੱਚ ਦੱਸੂੰਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਵੀਡੀਓ ਨੂੰ ਵਾਇਰਲ ਕਰਨਾ ਤੁਹਾਡਾ ਹਨਾ ਧਰਮ ਹੈ ਤੇ ਮੇਰਾ ਕੰਮ ਕਰਨਾ ਧਰਮ ਹੈ। ਤੇ ਆਓ ਦੇਖਦੇ ਆਪਾਂ। ਹਾਂਜੀ, ਦੇਖੋ ਮੇਰੇ ਬੇਟੇ ਦੇ ਵਾਲ ਤੁਸੀਂ ਹੈ ਨਾ, ਸਾਰੀਆਂ ਸਿਸਟਰ ਅਤੇ ਕਈ ਵੀਰਾਂ ਨੇ ਵੀ ਕਮੈਂਟ ਕੀਤੇ ਸੀਗੇ ਵੀ ਤੁਸੀਂ ਸਾਨੂੰ ਨਾ ਪ੍ਰੋਪਰ ਸਾਰਿਆਂ ਦੇ ਵਾਲ ਦਿਖਾਓ। ਇਹ ਮੇਰੇ ਬੇਟੇ ਦੇ ਵਾਲਾਂ ਦੀ ਵੀਡੀਓ ਹੈਗੀ ਤੇ ਮੇਰੇ ਆਪਣੇ ਵਾਲ ਦੇਖੋ ਤੁਸੀਂ। ਮੇਰੇ ਵਾਲ ਥੋੜੇ ਜਿਹੇ ਨਾ ਉਹਦੇ ਨਾਲ ਲੰਬਾਈ 'ਚ ਘੱਟ ਨੇ, ਪਰ ਹੈਲਦੀ ਉਹਦੇ ਨਾਲੋਂ ਜ਼ਿਆਦਾ ਨੇਗੇ, ਕਿਉਂਕਿ ਇਹਨਾਂ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣੇ ਵਾਲ ਦਿਖਾਇਓ, ਆਪਣੀ ਚੋਟੀ ਬਣਾ ਕੇ ਦਿਖਾਇਓ ਵਾਲ ਹਨਾ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਦੱਸੂੰਗੀ ਤੇ ਮੈਂ ਨਾ ਕੁਝ ਹੋਰ ਯੂਜ਼ ਕਰਦੀ ਹਾਂ। ਥੋੜੀ ਜਿਹੀ ਮੈਂ ਆਪਣੇ ਵਾਲਾਂ ਦੀ ਕੇਅਰ ਵੀ ਘੱਟ ਕਰਦੀ ਹਾਂ, ਕਿਉਂਕਿ ਬੱਚਿਆਂ ਤੇ ਤਾਂ ਕੇਅਰ ਹੁੰਦੀ ਹੈ ਤੇ ਮੈਂ ਸਾਰਾ ਦਿਨ ਕੰਮਾਂ ਦੇ ਵਿੱਚ ਰਹਿੰਦੀ ਹਾਂ, ਜਿਹੜੇ ਵੀਰ ਮੈਨੂੰ ਜਾਣਦੇ ਆ। ਤੇ ਦੇਖੋ ਤੁਸੀਂ ਮੇਰੇ ਵਾਲਾਂ ਦੀ ਵੀ ਗਰੋਥ ਦੇਖ ਸਕਦੇ ਹੋਗੇ। ਤੇ ਨਾਲੇ ਮੈਂ ਕੇਅਰ ਨਹੀਂ ਕਰਦੀ, ਅਗਰ ਕੇਅਰ ਕਰਾਂ ਤਾਂ ਮੇਰੇ ਵਾਲ ਇਹਨਾਂ ਨਾਲੋਂ ਵੀ ਜ਼ਿਆਦਾ ਕਿਤੇ ਲੰਬੇ ਹੋ ਜਾਣਗੇ। ਤੇ ਅੱਗੇ ਮੈਂ ਤੁਹਾਨੂੰ ਆਪਣੀ ਬੇਟੀ ਦੇ ਵਾਲ ਵੀ ਦਿਖਾ ਦਿੰਦੀ ਹਾਂ। ਉਹਦੇ ਵਾਲ ਵੀ ਹੈ ਨਾ ਕਾਫੀ ਹੈਲਦੀ ਨੇ, ਕਾਫੀ ਸਟਰੋਂਗ ਨੇ। ਇਹ ਮੇਰੀ ਗੁੜੀਆ ਦੇ ਵਾਲ ਨੇ ਨਾ, ਕਾਫੀ ਹੈਲਦੀ ਨੇ ਇਹਦੇ ਵੀ। ਤੇ ਦੇਖੋ ਹਨਾ, ਵਾਲਾਂ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ ਤੇ ਅਸੀਂ ਕਟਿੰਗ ਵਗੈਰਾ ਨਹੀਂ ਕਰਦੇ ਵਾਲਾਂ ਦੀ। ਤੇ ਜਿਹੜਾ ਨੁਸਖਾ ਤੁਸੀਂ ਮੈਨੂੰ ਕਿਹਾ ਸੀ ਵੀ ਦੀਦੀ ਬਣਾ ਕੇ ਦਿਖਾਇਓ ਹਨਾ, ਤੁਸੀਂ ਆਪਣੇ ਵਾਲ ਦਿਖਾਓ, ਦੇਖੋ ਮੈਂ ਆਪਣਾ ਵਾਅਦਾ ਪੂਰਾ ਕੀਤਾ। ਤੁਸੀਂ ਵੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਪਣਾ ਵਾਅਦਾ ਪੂਰਾ ਕਰਨਾ। ਦੇਖੋ ਕਿੰਨੇ ਸਟਰੋਂਗ ਵਾਲ ਨੇ ਤੇ ਸਿਲਕੀ ਬਿਲਕੁਲ ਨੇ। ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸ ਰਹੀ ਹਾਂ, ਤੁਸੀਂ ਪਾਰਲਰ ਜਾਣਾ ਭੁੱਲ ਜਾਓਗੇ, ਹਰ ਇੱਕ ਬਿਮਾਰੀ ਦਾ ਉਹ ਹੱਲ ਹੈਗਾ। ਅੱਜ ਮੈਂ ਖੁਦ ਆਪਣੇ ਵਾਲ ਤੁਹਾਨੂੰ ਹਨਾ ਦਿਖਾਏ ਨੇ। ਵੈਸੇ ਤਾਂ ਮੈਂ ਪ੍ਰੋਪਰ ਤੁਹਾਨੂੰ ਹਨਾ ਆਪਣੇ ਵਾਲਾਂ ਦੀ ਵੀਡੀਓ ਬਣਾਈ ਹੈ, ਪਰ ਮੈਂ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦੀ ਹਾਂ। ਮੇਰੇ ਵਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਉਹਦੇ ਜਿੰਨੇ ਨਾ ਲੈਂਥੀ ਨਹੀਂ ਹੈਗੇ, ਪਰ ਕਾਫੀ ਲੈਂਥੀ ਨੇ, ਹੈਵੀ ਵੀ ਕਾਫੀ ਨੇ। ਪਰ ਹਨਾ ਇਦਾਂ ਹੀ ਮੇਰੀ ਬੇਟੀ ਦੇ ਨੇ, ਮੇਰੇ ਬੇਟੇ ਦੇ। ਤੁਹਾਨੂੰ ਮੈਂ ਤਿੰਨਾਂ ਦੇ ਨਾ ਵਾਲਾਂ ਦੀ ਦੇਖੋ ਵੀਡੀਓ ਬਣਾ ਕੇ ਦਿਖਾਈ ਹੈਗੀ। ਤੇ ਇਹ ਨਹੀਂ ਹੈਗਾ ਨਾ ਵੀ ਮੈਂ ਤੁਹਾਨੂੰ ਕੁਝ ਹੋਰ ਦੱਸੂੰਗੀ ਤੇ ਮੈਂ ਕੁਝ ਹੋਰ ਕਰੂੰਗੀ। ਮੈਂ ਆਪਣੇ ਵਾਲਾਂ ਦੀ ਤਾਂ ਨਾ ਕੇਅਰ ਵੀ ਨਹੀਂ ਕਰਦੀ ਇੰਨੀ, ਤੇ ਦੇਖੋ ਫਿਰ ਵੀ ਕਾਫੀ ਲੈਂਥੀ ਨੇਗੇ। ਤੇ ਕਿਉਂਕਿ ਬੱਚਿਆਂ ਦੇ ਵਾਲਾਂ ਦੀ ਮੈਂ ਕਾਫੀ ਕੇਅਰ ਕਰਦੀ ਹਾਂ ਤੇ ਆਪਣੇ ਵਾਲਾਂ ਦੀ ਕੇਅਰ ਮੈਂ ਉਨੀ ਨਹੀਂ ਕਰਦੀ ਹੈ ਨਾ, ਤੇ ਇਸ ਲਈ ਮੈਂ ਅੱਜ ਨਾ ਪ੍ਰੋਪਰ ਵੀਡੀਓ ਬਣਾਈ ਹੈਗੀ ਤੁਹਾਡੇ ਵਾਸਤੇ, ਕਿੱਦਾਂ ਨਾ ਮੇਰੇ ਵਾਲ ਨੇ ਬੇਟੇ ਦੇ ਤੇ ਗੁੜੀਆ ਦੇ ਨਾ ਵਾਲਾਂ ਦੀ। ਤੇ ਇਹਦੇ ਵਾਸਤੇ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਕੀ ਕੀ ਯੂਜ਼ ਕਰ। ਹਾਂਜੀ, ਉਹਦੇ ਵਾਸਤੇ ਆਪਾਂ ਨੇ ਲੈਣਾ ਹੈਗਾ ਅੱਧਾ ਨਿੰਬੂ, ਅੱਧਾ ਪਿਆਜ਼, ਥੋੜਾ ਜਿਹਾ ਬਦਾਮਾਂ ਦਾ ਤੇਲ ਤੇ ਥੋੜਾ ਜਿਹਾ ਨਾਰੀਅਲ ਦਾ ਤੇਲ।
ਤੇ ਹਾਂਜੀ, ਆਓ ਆਪਾਂ ਮਿਲ ਕੇ ਜਿਹੜਾ ਵੀ ਨੁਸਖਾ ਤੁਹਾਨੂੰ ਦੱਸਦੇ ਹਾਂ। ਇਹਨੂੰ ਤੁਸੀਂ ਵਰਤਣਾ ਜ਼ਰੂਰ ਹੈ ਨਾ, ਵਰਤ ਕੇ ਤੁਹਾਨੂੰ ਪਤਾ ਲੱਗੇਗਾ। ਇਹਨੂੰ ਤੁਸੀਂ ਨੇ ਨਾ ਹਫਤੇ ਦੇ ਵਿੱਚ ਦੋ ਵਾਰ ਲਗਾਉਣਾ, ਜ਼ਿਆਦਾ ਵੀ ਨਹੀਂ ਲਗਾਉਣਾ। ਇੱਕ ਜਿਹੜਾ ਵਾਲਾਂ ਨੂੰ ਸਿਲਕੀ ਕਰਨਾ ਉਹ ਮੈਂ ਤੁਹਾਨੂੰ ਅਲੱਗ ਦੱਸੂੰਗੀ। ਇਹ ਵਾਲਾਂ ਨੂੰ ਨਾ ਜ਼ਿਆਦਾ ਮਤਲਬ ਕਿ ਗਰੋਥ ਕਰੇਗਾ, ਉਹਨਾਂ ਦੀ ਵਧਾਊਗਾ, ਉਹਨਾਂ ਦੋ ਮੂੰਹੇ ਵਾਲ ਨੇ ਉਹਨਾਂ ਨੂੰ ਵੀ ਘਟਾਏਗਾ। ਤੇ ਜਿਹੜੇ ਤੁਸੀਂ ਪਾਰਲਰ ਦੇ ਵਿੱਚ ਜਾ ਜਾ ਕੇ ਹਨਾ ਕਾਫੀ ਵਾਲਾਂ ਨੂੰ ਸਿਲਕੀ ਬਣਾਉਂਦੇ ਹੋ, ਖੁਦ ਹਨਾ ਮਹਿੰਗੇ ਮਹਿੰਗੇ ਸ਼ੈਂਪੂ ਲਗਾਉਂਦੇ ਹੋ, ਇਹ ਉਹਨਾਂ ਤੋਂ ਤੁਹਾਨੂੰ ਬਿਲਕੁਲ ਹੈ ਨਾ ਫ੍ਰੀ ਆਫ ਕਾਸਟ ਹੈ। ਥੋੜਾ ਜਿਹਾ ਦਸ ਵੀਹ ਰੁਪਏ ਦਾ ਤੁਹਾਡਾ ਖਰਚਾ ਆਏਗਾ, ਵੱਧੋ ਵੱਧ ਪੰਜਾਹ ਰੁਪਏ ਦਾ ਲਗਾ ਲਓ ਖਰਚਾ ਆਏਗਾ। ਤੇ ਵਾਲ ਤੁਹਾਡੇ ਇੰਨਾ ਸਿਲਕੀ ਹੋ ਜਾਣਗੇ ਕਿ ਤੁਸੀਂ ਉਹਦਾ ਜੂੜਾ ਵੀ ਕਰ ਨਹੀਂ ਪਾਓਗੇ, ਇੰਨੇ ਜ਼ਿਆਦਾ ਸਿਲਕੀ ਹੋ ਜਾਣਗੇ। ਤੇ ਜਿਹੜੇ ਇੱਕ ਹੋਰ ਹੈਗਾ ਨੁਸਖਾ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗੀ, ਉਹ ਇਸ ਤੋਂ ਵੀ ਜ਼ਿਆਦਾ ਕਾਰਗਰ ਹੈਗਾ। ਹੁਣ ਆਪਾਂ ਨੇ ਇੱਕ ਕੌਲੀ ਲੈ ਲੈਣੀ ਹੈ, ਉਹਦੇ ਵਿੱਚ ਆਪਾਂ ਨੇ ਨਾ ਅੱਧਾ ਨਿੰਬੂ ਨਿਚੋੜ ਲੈਣਾ। ਇਹ ਇੱਕ ਦੇ ਬਾਅਦ ਨਾ, ਜਿੱਦਾਂ ਕਿ ਮੇਰੇ ਵਾਲ ਨੇ, ਮੇਰੇ ਬੇਟੇ ਦੇ ਤੁਸੀਂ ਜਾਂ ਕੁੜੀਆਂ ਦੇ ਦੇਖੇ ਨੇ, ਉਨੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਮਤਲਬ ਕਿ ਪੂਰਾ ਹੈਗਾ, ਜ਼ਿਆਦਾ ਨਹੀਂ ਕਰਨਾ। ਆਪਾਂ ਨੇ ਇੱਕ ਚਮਚ ਨਿੰਬੂ ਦਾ ਲੈ ਲੈਣਾ ਤੇ ਆਪਾਂ ਨੇ ਇਹਦੇ ਵਿੱਚ ਦੋ ਚਮਚ ਨਾਰੀਅਲ ਦੇ ਤੇਲ ਦੇ ਲੈ ਲੈਣੇ ਆ ਤੇ ਇੱਕ ਚਮਚ ਆਪਾਂ ਨੇ ਲੈਣਾ ਹੈਗਾ ਬਦਾਮਾਂ ਦੇ ਤੇਲ ਦਾ। ਇਹ ਬਦਾਮਾਂ ਦਾ ਪਿਓਰ ਤੇਲ ਹੈ ਕਢਵਾਇਆ ਹੋਇਆ, ਤੁਸੀਂ ਦੂਸਰਾ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਲਾਂਗੇ ਆਪਣਾ ਪਿਆਜ਼ ਨੂੰ ਕੱਦੂਕਸ਼ ਕਰਕੇ। ਇਹ ਪਿਆਜ਼ ਦਾ ਹਨਾ ਜਿਹੜਾ ਤੇਲ ਹੈ, ਇਹ ਬਹੁਤ ਹੀ ਬੈਨੀਫਿਟ ਹੈਗਾ। ਹਾਂਜੀ, ਹੁਣ ਆਪਾਂ ਦੇਖੋ ਚਾਰੇ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਦੇਖੋ, ਇਹ ਬਿਲਕੁਲ ਇੱਕ ਸੀਰਮ ਦੀ ਤਰ੍ਹਾਂ ਬਣ ਗਿਆ। ਬਦਾਮਾਂ ਦਾ ਤੇਲ, ਨਾਰੀਅਲ ਦਾ ਤੇਲ, ਪਿਆਜ਼ ਤੇ ਆਪਣਾ ਨਿੰਬੂ। ਅਗਰ ਤੁਹਾਡੇ ਕੋਲੇ ਬਦਾਮਾਂ ਦਾ ਤੇਲ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਤੁਸੀਂ ਨਾਰੀਅਲ ਦਾ ਕੱਲਾ ਵੀ ਲੈ ਸਕਦੇ ਹੋ, ਪਰ ਬਦਾਮਾਂ ਦੇ ਤੇਲ ਨਾਲ ਜ਼ਿਆਦਾ ਸਿਲਕੀ ਹੋ ਜਾਂਦੇ ਨੇ। ਹੁਣ ਆਪਾਂ ਇਹਨਾਂ ਨੂੰ ਲਗਾਉਣ ਦਾ ਤਰੀਕਾ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਮੈਂ ਤੁਹਾਨੂੰ ਲਗਾਉਣ ਦਾ ਤਰੀਕਾ ਦੱਸਦੀ ਹਾਂ। ਤੁਸੀਂ ਆਪਣੇ ਵਾਲਾਂ ਦੇ ਵਿੱਚ ਹਨਾ ਇਦਾਂ ਚੀਰਨੀਆਂ ਪਾੜ ਕੇ ਤੇ ਇਹਨੂੰ ਇਸ ਤਰੀਕੇ ਨਾਲ ਨਾ ਸਾਰੇ ਵਾਲਾਂ ਤੇ ਲਗਾਉਣਾ, ਚੰਗੇ ਤਰੀਕੇ ਦੇ ਨਾਲ ਮਾਲਿਸ਼ ਕਰ ਲੈਣੀ ਹੈ ਇਸ ਤਰੀਕੇ ਨਾਲ ਲਗਾ ਕੇ। ਤਾਂ ਤੁਸੀਂ ਕਮ ਸੇ ਕਮ ਨਾ ਦੋ ਘੰਟੇ ਨੂੰ ਇਦਾਂ ਹੀ ਰੱਖਣਾ ਹੈਗਾ, ਸਾਰੇ ਆਪਣੇ ਵਾਲਾਂ ਤੇ ਲਗਾਉਣਾ ਹੈ, ਉੱਪਰ ਤੋਂ ਲੈ ਕੇ ਇਦਾਂ ਨੀਚੇ ਤੱਕ ਵੀ ਜਿਹੜਾ ਵੇਸਟ ਬਚੂਗਾ ਉਹਨੂੰ ਸਾਰੇ ਨੂੰ ਆਪਣੇ ਉੱਪਰ ਹੱਥ ਲਗਾ ਲੈਣਾ। ਤੇ ਫਿਰ ਨਾ ਕਿਸੇ ਵੀ ਸ਼ੈਂਪੂ ਦੇ ਨਾਲ ਨਾ ਤੁਸੀਂ ਧੋ ਲਿਓ। ਇਸ ਤਰੀਕੇ ਨਾਲ ਇਸ ਸੀਰਮ ਨੂੰ ਲਗਾ ਕੇ ਨਾ ਦੋ ਘੰਟੇ ਤੁਸੀਂ ਨੇ ਰੱਖਣਾ, ਤੇ ਉਸ ਤੋਂ ਬਾਅਦ ਤੁਹਾਡਾ ਕੋਈ ਵੀ ਸ਼ੈਂਪੂ ਤੁਸੀਂ ਯੂਜ਼ ਕਰਦੇ ਹੋ, ਥੋੜਾ ਜਿਹਾ ਨਾ ਨਾਰਮਲ ਸ਼ੈਂਪੂ ਲਓਗੇ ਤਾਂ ਜ਼ਿਆਦਾ ਵਧੀਆ। ਤੇ ਕਈ ਵੀਰ ਭੈਣ ਮੈਨੂੰ ਕਹਿ ਰਹੇ ਸੀ ਵੀ ਘਰ ਵਿੱਚ ਸ਼ੈਂਪੂ ਬਣਾਉਣ ਦਾ ਤਰੀਕਾ ਵੀ ਦੱਸੋ, ਤੇ ਮੈਂ ਉਹ ਵੀ ਤੁਹਾਨੂੰ ਬਹੁਤ ਜਲਦੀ ਦੱਸੂੰਗੀ। ਇਦਾਂ ਦੇ ਨਾਲ ਹਨਾ ਪਿਆਜ਼ ਦੇ ਨਾਲ ਤੁਹਾਡੇ ਵਾਲ ਨਾ ਸਮੇਂ ਤੋਂ ਪਹਿਲਾਂ ਜਿਹੜੇ ਚਿੱਟੇ ਹੋ ਰਹੇ ਨੇ ਉਹ ਵੀ ਰੁਕਣਗੇ ਹਨਾ, ਬਲੈਕ ਹੋਣੇ ਸ਼ੁਰੂ ਹੋ ਜਾਣਗੇ। ਹਾਂਜੀ, ਦੇਖੋ ਕਈ ਸਿਸਟਰ ਮੈਨੂੰ ਕਹਿ ਰਹੇ ਨੇ ਵੀ ਵਾਲਾਂ ਵਾਸਤੇ ਨਾ ਸਾਨੂੰ ਇੱਕ ਟ੍ਰੀਟਮੈਂਟ ਦੱਸੋ, ਕਿਉਂਕਿ ਵਾਲਾਂ ਨੂੰ ਧੋਣ ਵਾਸਤੇ ਤਾਂ ਮੈਂ ਪਹਿਲਾਂ ਦੱਸਤਾ ਸੀਗਾ, ਹੁਣ ਉੱਪਰ ਨਾ ਜਿਹੜਾ ਆਪਾਂ ਕੰਡੀਸ਼ਨਰ ਦੀ ਤਰ੍ਹਾਂ ਲਗਾਉਣਾ ਉਹ ਦੱਸਦੀ ਹਾਂ। ਇੱਕ ਆਲੂ ਨੇ ਹਨਾ, ਆਲੂ ਦੇ ਛਿਲਕੇ ਵੀ ਲੈ ਸਕਦੇ ਹੋ ਜਾਂ ਤੁਸੀਂ ਪ੍ਰੋਪਰ ਇਦਾਂ ਆਲੂ ਲੈ ਕੇ ਉਹਨੂੰ ਕੱਦੂਕਸ਼ ਕਰ ਲਓ।
ਹਾਂਜੀ, ਇੱਕ ਆਲੂ ਲੈ ਕੇ ਆਪਾਂ ਨੇ ਕੱਦੂਕਸ਼ ਕਰ ਲੈਣਾ। ਅਗਰ ਛਿਲਕੇ ਵਗੈਰਾ ਹੈਗੇ ਨੇ ਹਨਾ, ਉਹਨਾਂ ਨੂੰ ਵੀ ਤੁਸੀਂ ਵਿੱਚ ਹੀ ਐਡ ਕਰਨੇ, ਚੰਗੇ ਤਰੀਕੇ ਨਾਲ ਧੋ ਕੇ ਫੇਰ ਐਡ ਕਰ ਲੈਣਗੇ। ਫਿਰ ਆਪਾਂ ਨੇ ਲੈ ਲੈਣੇ ਨੇਗੇ ਹਨਾ ਤਿੰਨ ਚਮਚ ਚਾਵਲ ਦੇ, ਇਹਨਾਂ ਨੂੰ ਵੀ ਆਪਾਂ ਵਿੱਚ ਹੀ ਪਾ ਲਾਂਗੇ। ਤੇ ਹੁਣ ਆਪਾਂ ਲਵਾਂਗੇ ਇੱਕ ਗਲਾਸ ਪਾਣੀ ਦਾ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਉਬਾਲ ਲਾਂਗੇ। ਤੁਸੀਂ ਡੇਢ ਗਲਾਸ ਪਾਣੀ ਵੀ ਲੈ ਸਕਦੇ ਹੋ ਹਨਾ, ਜਿੰਨਾ ਕੁ ਤੁਹਾਨੂੰ, ਕਿਉਂਕਿ ਇੱਕ ਵਾਰ ਦੇ ਵਾਲਾਂ ਵਾਸਤੇ ਹੀ ਆਪਾਂ ਨੂੰ ਬਹੁਤ ਜ਼ਿਆਦਾ ਫਿੱਟ ਹੈਗਾ। ਹਾਂਜੀ, ਹੁਣ ਆਪਾਂ ਨੇ ਇਹਦੇ ਵਿੱਚ ਨਾ ਡੇਢ ਗਲਾਸ ਪਾਣੀ ਦਾ ਪਾਤਾ, ਇੱਕ ਆਲੂ ਪਾਏ ਆਪਾਂ ਨੇ, ਤਿੰਨ ਚਮਚ ਆਪਾਂ ਨੇ ਚਾਵਲ ਦੇ ਪਾਏ ਨੇ। ਚਾਵਲ ਕੋਈ ਵੀ ਹੋਣ ਤੁਹਾਡੇ ਕੋਲ, ਚੰਗੇ ਤਰੀਕੇ ਨਾਲ ਧੋ ਕੇ ਸਾਰਿਆਂ ਨੂੰ ਪਾ ਲਓ। ਹੁਣ ਆਪਾਂ ਇਹਨਾਂ ਨੂੰ ਰਿੱਝਣ ਲਈ ਰੱਖਾਂਗੇ, ਘੱਟੋ ਘੱਟ ਦਸ ਮਿੰਟ ਇਹਨਾਂ ਨੂੰ ਰਿੰਨਾਂਗੇ ਆਪਾਂ, ਜਿੰਨਾ ਟਾਈਮ ਇਹ ਥਿੱਕ ਨਾ ਬਣ ਜੇ। ਫਿਰ ਮੈਂ ਤੁਹਾਨੂੰ ਪ੍ਰੋਪਰ ਦਿਖਾਉਣੀ ਆ। ਹੁਣ ਆਪਾਂ ਨੇ ਇਹਨੂੰ ਨੀਚੇ ਉਤਾਰ ਲੈਣਾ। ਦੇਖੋ, ਥੋੜਾ ਥੋੜਾ ਪਾਣੀ ਇਹਦੇ ਵਿੱਚ ਰਹਿਣਾ ਚਾਹੀਦਾ, ਜ਼ਿਆਦਾ ਨਹੀਂ। ਕਮ ਸੇ ਕਮ ਦੇਖੋ, ਆਪਾਂ ਨੇ ਡੇਢ ਗਲਾਸ ਪਾਣੀ ਦਾ ਪਾਇਆ ਸੀਗਾ, ਹੁਣ ਇਹਦੇ ਵਿੱਚ ਸਿਰਫ ਅੱਧੇ ਗਲਾਸ ਤੋਂ ਵੀ ਘੱਟ ਪਾਣੀ ਰਹਿ ਗਿਆ। ਹੁਣ ਆਪਾਂ ਇਹਨੂੰ ਪੁਣ ਲਾਂਗੇ ਕਿਸੇ ਵੀ ਚਾਹ ਪੂਣੀ ਦੇ ਨਾਲ ਜਾਂ ਕੱਪੜੇ ਦੇ ਨਾਲ ਤੁਸੀਂ ਇਹਨੂੰ ਪੁਣ ਲਓ ਪ੍ਰੋਪਰ। ਦੇਖੋ, ਇਹ ਥਿੱਕ ਹੋਣਾ ਚਾਹੀਦਾ, ਇਹ ਨਹੀਂ ਹੈਗਾ ਵੀ ਹਨਾ ਲਿਕੁਇਡ ਹੋਣਾ ਚਾਹੀਦਾ, ਬਿਲਕੁਲ ਗਾੜਾ ਹੋਊਗਾ ਓਨਾ ਹੀ ਤੁਹਾਡੇ ਵਾਲਾਂ ਨੂੰ ਹਨਾ ਸਿਲਕੀ ਬਣਾਊਗਾ। ਵਾਲਾਂ ਨੂੰ ਜਦੋਂ ਤੁਸੀਂ ਹਨਾ ਸ਼ੈਂਪੂ ਨਾਲ ਧੋ ਲੈਣਾ, ਉਸ ਤੋਂ ਬਾਅਦ ਫਿਰ ਇਹਨੂੰ ਕੰਡੀਸ਼ਨਰ ਵਾਂਗੂ ਲਾਉਣਾ, ਆਪਣੇ ਵਾਲਾਂ ਤੇ ਚੰਗੇ ਤਰੀਕੇ ਨਾਲ ਲਾ ਕੇ ਇਹਨੂੰ ਫਿਰ ਇਹਨੂੰ ਪੰਜ ਮਿੰਟ ਛੱਡ ਦੇਣਾ। ਫਿਰ ਉਸ ਤੋਂ ਬਾਅਦ ਤੁਸੀਂ ਵਾਲਾਂ ਨੂੰ ਪ੍ਰੋਪਰ ਚੰਗੇ ਤਰੀਕੇ ਨਾਲ ਧੋ ਲੈਣਾ। ਹਫਤੇ 'ਚ ਦੋ ਵਾਰੀ ਕਰਨਾ। ਦੇਖੋ, ਆਪਣੇ ਕੋਲੇ ਇਹ ਇੰਨਾ ਹੋ ਗਿਆ, ਦੇਖੋ ਕਿੰਨਾ ਥਿੱਕ ਹੈ ਇਹ, ਬਿਲਕੁਲ ਹਨਾ ਇੰਨਾ ਸੌਫਟ ਹੈਗਾ ਨਾ, ਜਦੋਂ ਤੁਸੀਂ ਵਾਲਾਂ ਤੇ ਲਗਾਓਗੇ ਦੇਖੋ ਤੁਹਾਡੇ ਵਾਲਾਂ ਤੋਂ ਹੱਥ ਤਿਲਕੇਗਾ, ਇੰਨੇ ਸਿਲਕੀ ਹੋ ਜਾਣਗੇ। ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਕਰਕੇ, ਅਗਰ ਤੁਹਾਡੇ ਕੋਲੇ ਬਦਾਮਾਂ ਦਾ ਤੇਲ ਹੈਗਾ ਤਾਂ ਤੁਸੀਂ ਇੱਕ ਚਮਚ ਬਦਾਮਾਂ ਦਾ ਤੇਲ ਮਿਲਾ ਲਓ, ਅਗਰ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਨਾਰੀਅਲ ਤੇਲ ਮਿਲਾ ਲਓ ਇਹਦੇ ਵਿੱਚ। ਦੇਖੋ, ਪ੍ਰੋਪਰ ਸ਼ੈਂਪੂ ਦੇ ਨਾਲ ਪਹਿਲਾਂ ਵਾਲਾਂ ਨੂੰ ਧੋ ਕੇ, ਮੈਂ ਜਿਹੜਾ ਟ੍ਰੀਟਮੈਂਟ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਵਾਲਾਂ ਨੂੰ ਕਿੱਦਾਂ ਕਿੱਦਾਂ ਧੋਣਾ ਹੈਗਾ, ਤੇ ਉਹਦੇ ਵਾਸਤੇ ਆਪਣੀ ਵੀਡੀਓ ਅੱਡ ਅਪਲੋਡ ਕੀਤੀ ਹੋਈ ਹੈ, ਉਹ ਦੇਖ ਕੇ ਉਸ ਤੋਂ ਬਾਅਦ ਵਾਲਾਂ ਨੂੰ ਧੋ ਕੇ ਫਿਰ ਤੁਸੀਂ ਨੇ ਇਹਨੂੰ ਲਗਾਉਣਾ, ਪੰਜ ਮਿੰਟ ਰੱਖ ਲਿਓ, ਉਸ ਤੋਂ ਬਾਅਦ ਫਿਰ ਸਿੰਪਲ ਪਾਣੀ ਨਾਲ ਧੋ ਦੇਣਾ। ਫਿਰ ਦੇਖਿਓ ਤੁਸੀਂ ਤੁਹਾਡੇ ਵਾਲਾਂ ਦੀ ਗਰੋਥ ਵੀ ਵਧੇਗੀ ਤੇ ਤੁਹਾਡੇ ਵਾਲ ਚਮਕਦਾਰ ਸਿਲਕੀ ਇੰਨੇ ਜ਼ਿਆਦਾ ਹੋ ਜਾਣਗੇ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੀਰਮ ਥੋੜਾ ਜਿਹਾ ਆਪਣੇ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਤੁਸੀਂ ਇਹ ਨਾ ਬਦਾਮਾਂ ਦਾ ਤੇਲ ਹੈਗਾ ਇੱਕ ਚਮਚ ਉਹ ਪਾ ਲਓ, ਅਗਰ ਨਹੀਂ ਹੈਗਾ ਤਾਂ ਇੱਕ ਚਮਚ ਖੋਪੇ ਦਾ ਤੇਲ ਹਨਾ, ਜਿਹਨੂੰ ਆਪਾਂ ਨਾਰੀਅਲ ਦਾ ਤੇਲ ਵੀ ਕਹਿ ਦਿੰਦੇ, ਉਹ ਪਾ ਕੇ ਤੁਸੀਂ ਇਹਨੂੰ ਲਗਾ ਸਕਦੇ ਹੋ। ਅਗਰ ਤੁਸੀਂ ਹਨਾ ਤੁਹਾਡੇ ਕੋਲੇ ਬਚ ਜੇ, ਥੋੜਾ ਜਿਹਾ ਜ਼ਿਆਦਾ ਮਾਤਰਾ ਦੇ ਵਿੱਚ ਬਣ ਜਾਂਦਾ ਕਈ ਵਾਰੀ, ਤਾਂ ਤੁਸੀਂ ਇਹਨੂੰ ਹਨਾ ਸਟੋਰ ਕਰਕੇ ਫ੍ਰਿਜ ਦੇ ਵਿੱਚ ਰੱਖਣਾ, ਬਾਹਰ ਨਹੀਂ ਰੱਖਣਾ, ਬਾਹਰ ਇਹ ਖਰਾਬ ਹੋ ਜਾਊਗਾ। ਅਗਰ ਤੁਹਾਡੇ ਕੋਲੇ ਬਚਦਾ ਹੈ ਨਾ ਤਾਂ ਸਟੋਰ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਲੈ ਕੇ ਆਪਣੀ ਬਾਡੀ ਦੇ ਉੱਪਰ ਵੀ ਇਹਨੂੰ ਐਦਾਂ ਮਸਾਜ ਕਰ ਸਕਦੇ ਹੋ, ਆਪਣੇ ਫੇਸ ਤੇ ਕਰ ਸਕਦੇ ਹੋ ਨਾ, ਉਹਦੇ ਨਾਲ ਤੁਹਾਡੀ ਸਕਿਨ ਟਾਈਟ ਵੀ ਹੋਵੇਗੀ ਤੇ ਗਲੋ ਵੀ ਕਰੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।